ਪਿਆਰਿਆ ਸਾਨੂੰ ਮਿੱਠੜਾ ਨਾ ਲੱਗਦਾ ਸ਼ੋਰ, ਮੈਂ ਤੇ ਰਾਜ਼ੀ ਰਹਿਣਾ। ਪਿਆਰਿਆ ਸਾਨੂੰ ਮਿੱਠੜਾ ਨਾ ਲੱਗਦਾ ਸ਼ੋਰ। ਮੈਂ ਕਰ ਖਿਲਾ ਸ਼ਗੂਫਾ ਹੋਰ, ਵੇਖੀਆਂ ਬਾਗ ਬਹਾਰਾਂ ਹੋਰ। ਹੁਣ ਮੈਨੂੰ ਕੁਝ ਨਾ ਕਹਿਣਾ। ਪਿਆਰਿਆ ਸਾਨੂੰ ਮਿੱਠੜਾ ਨਾ ਲੱਗਦਾ ਸ਼ੋਰ, ਸਾਨੂੰ ਮਿੱਠੜਾ ਨਾ ਲੱਗਦਾ ਸ਼ੋਰ। ਹੁਣ ਮੈਂ ਮੋਈ ਨੀ ਮੇਰੀਏ ਮਾਂ, ਪੂਣੀ ਮੇਰੀ ਲੈ ਗਿਆ ਕਾਂ। ਡੋ ਡੋ ਕਰਦੀ ਮਗਰੇ ਜਾਂ, ਪੂਣੀ ਦੇ ਦਈਂ ਸਾਈਂ ਦੇ ਨਾਂ। ਪਿਆਰਿਆ ਸਾਨੂੰ ਮਿੱਠੜਾ ਨਾ ਲੱਗਦਾ ਸ਼ੋਰ, ਸਾਨੂੰ ਮਿੱਠੜਾ ਨਾ ਲੱਗਦਾ ਸ਼ੋਰ। ਬੁੱਲ੍ਹਾ ਸਾਈਂ ਦੇ ਨਾਲ ਪਿਆਰ, ਮਿਹਰ ਅਨਾਇਤ ਕਰੇ ਹਜ਼ਾਰ। ਇਹੋ ਕੌਲ ਤੇ ਇਹੋ ਕਰਾਰ, ਦਿਲਬਰ ਦੇ ਵਿੱਚ ਰਹਿਣਾ। ਪਿਆਰਿਆ ਸਾਨੂੰ ਮਿੱਠੜਾ ਨਾ ਲੱਗਦਾ ਸ਼ੋਰ, ਮੈਂ ਤੇ ਰਾਜ਼ੀ ਰਹਿਣਾ। ਪਿਆਰਿਆ ਸਾਨੂੰ ਮਿੱਠੜਾ ਨਾ ਲੱਗਦਾ ਸ਼ੋਰ, ਸਾਨੂੰ ਮਿੱਠੜਾ ਨਾ ਲੱਗਦਾ ਸ਼ੋਰ। ਇਸ ਕਾਫੀ ਦੇ ਅੰਦਰ ਬਾਬਾ ਬੁੱਲ੍ਹਾ ਸ਼ਾਹ ਜੀ ਨੇ ਅੰਦਰਲੇ ਖੇੜੇ ਦੀ ਗੱਲ ਕੀਤੀ ਹੈ ਜੀ। ਬਾਹਰਲੇ ਕਰਮਕਾਂਡ, ਰੌਲਾ ਰੱਪਾ ਉਹਨਾਂ ਨੂੰ ਚੰਗਾ ਨਹੀਂ ਲੱਗਦਾ ਤੇ ਇਸ ਕਰਕੇ ਉਹਨਾਂ ਦੇ ਅੰਦਰ ਖੇੜਾ ਸ਼ਗੂਫਾ, ਸ਼ਗੂਫਾ ਹੁੰਦਾ ਜੀ ਫੁੱਲ, ਅੰਦਰ ਖੇੜਾ ਤੇ ਬਾਹਰਲੇ ਕਾਰ ਕਰਮ ਕਾਂਡ ਜਾਂ ਰੌਲਾ ਰੱਪਾ ਉਹਨਾਂ ਵਾਸਤੇ ਕੋਈ ਅਹਿਮੀਅਤ ਨਹੀਂ ਰੱਖਦੇ। ਇਹੀ ਇਸ ਕਾਫੀ ਦਾ ਭਾਵ ਅਰਥ ਹੈ ਜੀ। ਜੇ ਕਾਫੀ ਚੰਗੀ ਲੱਗੀ ਜੀ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੀ। ਚੈਨਲ ਰੂਹ-ਏ-ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।